ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਾਰੇ ਭਰਾਵਾਂ ਦੇ ਪ੍ਰਮਾਤਮਾ ਤੰਦਰੁਸਤੀ ਰੱਖੇ ਜਾਨਵਰਾਂ ਨੂੰ, ਆਪਣੇ ਭਰਾ ਜਿਹੜੇ ਵੀ ਜਾਨਵਰਾਂ ਦੀ ਕੇਅਰ ਕਰਦੇ ਆ ਉਹਨਾਂ ਦੀ ਸਿਹਤ ਨੂੰ ਪ੍ਰਮਾਤਮਾ ਤੰਦਰੁਸਤ ਰੱਖੇ। ਬਾਈ ਜੀ, ਵੀਡੀਓ ਦੋ ਤਿੰਨ ਦਿਨ ਹੋ ਗਏ ਪਈ ਨਹੀਂ ਸੀ ਸਾਥੋਂ, ਤੇ ਅੱਜ ਵੀਡੀਓ ਬਾਈ ਦੋ ਤਿੰਨ ਟੌਪਿਕ ਤੇ ਪਾ ਰਿਹਾ। ਇੱਕ ਤਾਂ ਬਾਈ ਆਈਤਰਾਜ ਗੋਲੀ ਵਰਤ ਕੇ ਦੇਖ ਲਿਓ, ਮਲੱਪਾਂ ਲਈ ਬਹੁਤ ਚੰਗੀ ਆ। ਤੇ ਦੂਜੀ ਗੱਲ, ਮੈਂ ਤਿੰਨ ਨਾ ਦੇਸੀ ਦਵਾਈਆਂ ਹੀ ਨੇ ਉਹ ਬਾਈ ਬੈਦਨਾਥ ਦੀਆਂ, ਜਿਵੇਂ ਕਿ ਲੋਹ ਭਸਮ, ਲੋਹ ਹੋ ਗਈ, ਅਸ਼ਵਗੰਧਾ ਹੋ ਗਈ, ਇਹ ਜਿਹੜੀਆਂ ਚੀਜ਼ਾਂ ਨੇ ਬਾਈ ਬਹੁਤ ਟੌਪ ਦੀਆਂ ਹੀ ਨੇ ਤਿੰਨੇ ਚਾਰੇ ਚੀਜ਼ਾਂ। ਅਸੀਂ ਫੋਟੋ ਲਾ ਦਿਆਂਗੇ ਯਾਰ। ਹੋਰ ਦੱਸੋ, ਅੱਜ ਵੀਡੀਓ ਪਾਉਣ ਦਾ ਮਸਲਾ ਪਤਾ ਕੀ ਹੈ ਬਾਈ, ਮੈਨੂੰ ਬਾਹਲੇ ਫੋਨ ਆਏ ਬਾਈਆਂ ਦੇ ਵੀ ਕਹਿੰਦੇ ਯਾਰ ਉਹਦਾ ਰਿਜ਼ਲਟ ਬਹੁਤ ਤਕੜਾ ਉਹਦਾ ਵੀ ਤੇ ਲੋਹ ਅਸਬ ਦਾ ਵੀ। ਆਪਣੇ ਪਟਵਾਰੀ ਸਾਹਿਬ ਆ ਮੋਗੇ ਜ਼ਿਲ੍ਹੇ 'ਚ, ਉਹਨਾਂ ਨੇ ਸਿੱਧੀ ਪਾਈ, ਉਹਦੇ ਸਿੱਧੀ ਤੇ ਵੀ ਕੱਢੇ ਬਾਈ। ਪਰ ਪਹਿਲਾਂ ਲੋਹ ਭਸਮ ਪਾਉਣ ਤੋਂ ਪਹਿਲਾਂ ਬਾਈ ਰਿਜ਼ਲਟ ਪਤਾ ਕੀ ਹੈ, ਬੜਿੰਗਾ ਭਸਮ ਪਾਉਣ ਤੋਂ ਤੇ ਲੋਹ ਭਸਮ ਪਾਉਣ ਤੋਂ ਪਹਿਲਾਂ ਬਾਈ ਤੁਸੀਂ ਨਾ ਆਈਤਰਾਜ ਗੋਲੀ ਲਾ ਲਿਓ। ਆਈਤਰਾਜ ਗੋਲੀ ਦਾ ਬਹੁਤ ਤਕੜਾ ਰਿਜ਼ਲਟ ਆ। ਜਿਹੜਿਆਂ ਨੇ ਕਿਤੇ ਵੀ ਐਂ ਕਹਿੰਦੇ ਵੀ ਨਾ ਤਾਂ ਉਨੇ ਮਲੱਪ ਬਾਈ ਡਾਊਂਟਰ ਕੱਢਦੀ ਆ, ਨਾ ਈਜੀ ਪਿੱਟ ਕੱਢਦੀ ਆ। ਅੱਜ ਆਈਤਰਾਜ ਅਸੀਂ ਲਾਈ ਸੀਗੀ ਇੱਥੇ ਸਾਡੇ ਇੱਧਰ ਕਬੂਤਰ ਰੱਖੇ ਹੋਏ ਅੱਡ ਸਾਈਡ ਤੇ ਬੂਟੇ ਦੇ ਘਰੇ, ਉੱਥੇ ਲਾਈ ਬਾਈ, ਫੁੱਲ ਮਲੱਪ ਕੱਢੇ ਉਹਨੇ। ਜਮਾਂ ਕਬੂਤਰਾਂ ਨੇ ਯਾਰ ਮਹਿਸੂਸ ਨਹੀਂ ਕਰਿਆ ਵੀ ਸਾਡੇ ਅੰਦਰੋਂ ਕੋਈ ਚੀਜ਼ ਟੁੱਟ ਕੇ ਨਿਕਲੀ ਆ। ਜਿਵੇਂ ਆਪਾਂ ਆਈਤਰਾਜ ਗੋਲੀ ਲਾਈ ਆ ਬਾਈ, ਇਹਦਾ ਫੁੱਲ ਵਧੀਆ ਰਿਜ਼ਲਟ ਆ, ਕਬੂਤਰ ਖੁਸ਼ ਹੋਏ। ਜਿਵੇਂ ਆਪਾਂ ਡਾਊਂਟਰ ਪਲੱਸ ਲਾ ਦਿੰਦੇ ਆ ਜਾਂ ਆਪਾਂ ਈਜੀ ਪਿੱਟ ਲਾ ਦਿੰਦੇ ਆ, ਕਬੂਤਰ ਨਾ ਪੰਜ ਸੱਤ ਦਿਨ ਤਾਂ ਨਹੀਂ ਆਉਂਦੇ ਹੈਗੇ ਬਾਈ, ਉਹਨਾਂ ਦੀ ਰੂਹ ਹੀ ਨਹੀਂ ਮਿਲਦੀ ਹੈਗੀ, ਕਿਉਂ ਅੰਦਰੋਂ ਛਿੱਲੇ ਜਾਂਦੇ ਆ। ਜਿਹੜੇ ਗੁੜੇ ਹੁੰਦੇ ਆ ਮਲੱਪ ਬਾਈ, ਉਹ ਅੰਦਰ ਜ਼ਖਮ ਕਰ ਜਾਂਦੇ ਆ ਜਾਨਵਰਾਂ ਦੇ। ਉਹਦੇ ਲਈ ਸਭ ਤੋਂ ਵਧੀਆ ਬਾਈ ਸਪੋਰੀਡੈਕਸ ਵੀ ਕੋਈ ਵੀ ਗੋਲੀ ਲਾਉਂਦੇ ਹੋ ਤੁਸੀਂ, ਜਾਂ ਆਈਤਰਾਜ ਲਾਤੀ ਜਾਂ ਕਿਸੇ ਭਰਾ ਤੋਂ ਡਾਊਂਟਰ ਲੱਗ ਗਈ ਜਾਂ ਈਜੀ ਪਿੱਟ, ਸਪੋਰੀਡੈਕਸ ਕੈਪਸੂਲ ਬਾਈ ਲੈ ਕੇ ਪੰਜਾਹ ਐਮ ਐਲ ਪਾਣੀ 'ਚ ਇੱਕ ਕੈਪਸੂਲ ਪੰਜ ਪੰਜ ਐਮ ਐਲ ਦੇ ਦਿਓ। ਜੇ ਤੁਹਾਨੂੰ ਐਂ ਸ਼ਿਕਾਇਤ ਲੱਗਦੀ ਹੈ ਵੀ ਆਪਣੇ ਕਬੂਤਰਾਂ ਦੇ ਅੰਦਰ ਜ਼ਖਮ ਨੇ ਜਾਂ ਉਹ ਚਰਬੀ ਕੱਢ ਰਹੇ ਨੇ, ਚਰਬੀ ਸੈੱਟ ਹੋ ਜੂਗੀ ਉਹਨਾਂ ਨਾਲ। ਬਾਈ ਤੁਸੀਂ ਇਹ ਰਿਜ਼ਲਟ ਨਾ ਵਰਤ ਕੇ ਦੇਖ ਲਓ ਚੀਜ਼ਾਂ ਦਾ, ਪੂਰਾ ਵਧੀਆ ਰਿਜ਼ਲਟ ਆ। ਦੂਜੀ ਗੱਲ ਬਾਈ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਯਾਰ ਵੀ ਸਾਡੇ ਕਬੂਤਰ ਚਿੱਟੇ ਹੀ ਰਹਿੰਦੇ ਆ, ਉਹਨਾਂ ਨੇ ਕੋਈ ਮੈਡੀਕਲ ਸਮਾਨ ਨਹੀਂ ਛੱਡਿਆ ਪਾਉਣ ਕੰਨੀਓ, ਕੋਈ ਉਹਨਾਂ ਨੇ ਦਵਾਈ ਬਾਹਰੋਂ ਨਹੀਂ ਛੱਡੀ ਪਾਉਣ ਕੰਨੀਓ, ਕੋਈ ਉਹਨਾਂ ਨੇ ਖੁੱਡਿਆਂ ਦੇ ਵਾਇਰਸ ਨਹੀਂ ਛੱਡੇ ਦੇਖਣ ਕੰਨੀਓ। ਵਾਇਰਸ ਬਾਈ ਜਿਹੜਾ ਆਪਣਾ ਧਰਤੀ ਵਾਲਾ ਪਾਣੀ ਪਾਉਂਦੇ ਆ ਨਾ ਆਪਾਂ, ਭਰਾ ਬਣ ਕੇ ਨਾ ਉਹ ਪਾਣੀ ਚੈੱਕ ਕਰਾ ਲਿਆ ਕਰੋ ਜ਼ਰੂਰ। ਇਹ ਗੱਲ ਨਾ ਕੋਈ ਬੰਦਾ ਦੱਸੇ ਅੱਜ ਤੱਕ, ਨਾ ਕਿਸੇ ਨੇ ਦੱਸਣੀ ਆ, ਜਿਹੜੀ ਆ ਤੁਹਾਨੂੰ ਮੈਂ ਪਾਣੀ ਵਾਲੀ ਗੱਲ ਕਹਿਣਾ। ਕਈ ਵਾਰ ਨਾ ਆਪਣੇ ਪਾਣੀ ਦੇ ਵਿੱਚ ਬਈ ਜਿਵੇਂ ਸ਼ੋਰਾ ਵੱਧ ਹੁੰਦਾ, ਸ਼ੋਰਾ ਵੱਧ ਆ ਗਿਆ, ਲੋਹ ਲੋਹੇ ਦੀ ਘਾਟ ਵੱਧ ਹੁੰਦੀ ਹੈ ਉਹਦੇ ਵਿੱਚ ਪਾਣੀ ਦੇ, ਜਾਂ ਜਿਵੇਂ ਬਹੁਤ ਚੀਜ਼ਾਂ ਆਪਣੇ ਯਾਰ ਜਿਹੜੇ ਥੱਲੋਂ ਪਾਣੀ ਆਉਂਦੇ ਆ ਉਹਨਾਂ ਦੇ ਵਿੱਚ ਬਹੁਤ ਨੁਕਸਾਨ ਵਾਲੀਆਂ ਚੀਜ਼ਾਂ ਵੀ ਨੇ, ਜਿਵੇਂ ਹੁਣ ਇਨਸਾਨਾਂ ਦੇ ਕੈਂਸਰ ਬਣ ਜਾਂਦੇ ਨੇ ਮਾੜੇ ਪਾਣੀ ਨਾਲ। ਜਿਵੇਂ ਇੱਕ ਨੰਬਰ ਪਾਣੀ ਆ, ਦੋ ਨੰਬਰ ਪਾਣੀ ਆ, ਤਿੰਨ ਨੰਬਰ ਪਾਣੀ ਐਂ ਆਉਂਦਾ। ਬਾਈ ਬਣ ਕੇ ਨਾ ਜਿਹਨੇ ਹੁਣ ਆਪਦਾ ਪ੍ਰੋਪਰ ਕਬੂਤਰਾਂ 'ਤੇ ਕੰਮ ਕਰਨਾ ਵੀ ਕਬੂਤਰ ਥੱਲੋਂ ਚਿੱਟੇ ਹੀ ਪਏ ਨੇ, ਸਾਰੀਆਂ ਦਵਾਈਆਂ ਪਾ ਲਈਆਂ ਜਹਾਨ ਦੀਆਂ, ਸਾਰਾ ਕੁਛ ਕਰਕੇ ਦੇਖ ਲਿਆ। ਰਾਤ ਬਾਈ ਦਾ ਫੋਨ ਆਇਆ ਸੀਗਾ ਗੋਬਿੰਦਗੜ੍ਹ ਮੰਡੀ ਕਰਨੀ, ਉਹ ਕਹਿੰਦਾ ਕਬੂਤਰ ਮੇਰੇ ਜਮਾਂ ਚਿੱਟੇ, ਕਹਿੰਦਾ ਸਭ ਕੁਛ ਕਰਕੇ ਦੇਖ ਲਿਆ। ਤਾਂ ਮੈਂ ਉਹਨੂੰ ਬਾਈ ਨੂੰ ਕਿਹਾ ਸੀ, ਮੈਂ ਬਾਈ ਜੇ ਤਾਂ ਸ਼ੌਂਕ ਆ ਢਿੱਡੋਂ ਤਾਂ ਬਾਈ ਆਪਦਾ ਥੱਲੜਲਾ ਪਾਣੀ ਪਾਣੀ ਚੈੱਕ ਕਰਾ ਲਾ ਧਰਤੀ ਚੋਂ ਜਿਹੜਾ ਜਾਨਵਰਾਂ ਨੂੰ ਪਾਉਣਾ, ਤੈਨੂੰ ਰਿਜ਼ਲਟ ਆਪਦੇ ਆਪ ਮਿਲੂਗਾ। ਕਈ ਭਰਾ ਐਡੇ ਚੈੱਕ ਕਰਾਉਣ ਵਾਲੀ ਸਮੱਸਿਆ 'ਚ ਨਹੀਂ ਹੁੰਦੇ। ਬਾਈ ਤੁਹਾਡੇ ਲਵੇ ਨਹਿਰ ਜਾਂਦੀ ਹੈ ਨਾ, ਚੰਗੀ ਤਰ੍ਹਾਂ ਕੱਪੜਾ ਦੂਹਰਾ ਬੰਨ੍ਹ ਕੇ ਚਿੱਟਾ ਪੁਣ ਕੇ ਰੱਖ ਲਿਆ ਕਰੋ ਬਾਜੀਆਂ ਦੇ ਟਾਈਮ, ਹੁਣ ਵੀ ਉਹ ਪਾ ਲਓ ਅਤੇ ਬਾਜੀਆਂ ਦੇ ਟਾਈਮ ਵੀ। ਨਹਿਰ ਦਾ ਪਾਣੀ ਬਈ ਭਾਖੜਾ ਦਾ ਬਹੁਤ ਚੰਗਾ ਹੈਗਾ, ਨਾਲੇ ਤੱਤ ਆਉਂਦੇ ਆ ਬਾਈ ਜੜੀਆਂ ਬੂਟੀਆਂ ਨਾਲ ਲਾ ਕੇ, ਬਹੁਤ ਰਿਜ਼ਲਟ ਆ ਉਹਦਾ, ਵਰਤ ਕੇ ਦੇਖ ਲਓ ਬਾਈ। ਮੈਂ ਉਹੀ ਪਾਉਣਾ ਗਾ, ਇੰਨੀ ਆਪਣਾ ਹੈ ਨਹੀਂ ਚੈੱਕ ਕਰਾਉਣ ਵਾਲਾ ਕੰਮ, ਨਹਿਰ ਤੋਂ ਲਿਆ ਕੇ ਪਾਣੀ ਪਾਈਦਾ, ਪੂਰਾ ਵਧੀਆ ਰਿਜ਼ਲਟ ਆ। ਧੰਨਵਾਦ ਜੀ ਬਾਈ, ਜਿੰਨੇ ਵੀਡੀਓ ਸੁਣਦੇ ਆ, ਲਾਈਕ ਸ਼ੇਅਰ ਕਰਦੇ ਆ, ਧੰਨਵਾਦ ਜੀ।